ਮੇਰਾ ਨਾਮ ਹਰਮਨਦੀਪ ਸਿੰਘ ਜੀ।
ਹਾਂਜੀ, ਆਪਣੇ ਕਿਹੜੀ ਵਾਰਡ ਆਪਣੀ?
ਵਾਰਡ ਨੰਬਰ 5 ਜੀ।
ਹਾਂਜੀ, ਆਪਣਾ ਜੋ ਇਹ ਘਟਨਾ ਵਾਪਰੀ ਹੈ, ਇਹ ਕੀ ਮਤਲਬ ਕੀ ਘਟਨਾ ਹੈ ਸਾਰੀ?
ਹਾਂਜੀ। ਇਹ ਭਾਈ 4 ਕੁ ਵਜੇ ਦੀ ਗੱਲ ਸੀ, ਮੈਂ ਆਪਣੀ ਸ਼ੌਪ ਤੇ ਬੈਠਾ ਤੇ ਇਦਾਂ ਇੱਕ ਵੀਰ ਆਇਆ, ਮੈਨੂੰ ਕਹਿੰਦਾ ਪੈਰਾਸੀਟਾਮੋਲ ਚਾਹੀਦੀ। ਮੈਂ ਬਹਿ ਜਾਓ ਵੀਰ ਜੀ, ਦੇ ਦਿੰਦੇ ਆ। ਤੇ ਉਹਨੇ ਦੋ ਜਾਣੇ ਸੀ, ਇੱਕ ਨਾ ਬਾਹਰ ਖਲੋਤਾ ਸੀ, ਉਹਨੂੰ ਵੀ ਆਵਾਜ਼ ਮਾਰ ਲਈ ਉਹਨੇ। ਤੇ ਆਵਾਜ਼ ਮਾਰ ਕੇ ਤੇ ਜਿਹੜਾ ਬਾਹਰੋਂ ਆਇਆ ਦੂਜੀ ਵਾਰੀ, ਉਹਨੇ ਮੇਰੀ ਹਿੱਕ 'ਤੇ ਪਿਸਤੌਲ ਰੱਖਿਆ ਤੇ ਪਹਿਲਾਂ ਜਿਹੜਾ ਅੰਦਰ ਆਇਆ ਉਹ ਕਹਿੰਦਾ ਕਿ ਜੋ ਪੈਸੇ ਹੈਗੇ ਕੱਢ ਦੇ ਸਾਰੇ, ਇੱਥੋਂ ਹਿੱਲੀ ਨਾ। ਉਹ ਰੱਬ ਵੱਲੋਂ ਥੋੜ੍ਹੀ ਬਹੁਤੀ ਬਹਿਸ ਵਸਈਆ ਜੋ ਵੀ ਮੁੱਠ ਮੁੱਠ ਘੜ ਹੋਈ ਆ ਤੇ ਲੜਦੇ ਰਹੇ। ਫਿਰ ਉਹਨੇ ਦੇ ਤਕਰੀਬਨ ਇੱਕ ਗਾਹ ਆ ਗਿਆ, ਦੋਵਾਂ ਜਣੇ ਰਲ ਕੇ ਉੱਥੇ ਉਹਨਾਂ ਨੂੰ ਫੜ ਲਿਆ ਵਾ ਤੇ ਬਾਕੀ ਨੁਕਸਾਨ ਬਹੁਤ ਹੋ ਗਿਆ ਮੇਰਾ ਜੀ।
ਫੜਾ ਫੜਾ ਦੀ ਗੋਲੀ ਚੱਲੀ।
ਹਾਂਜੀ, ਫੜੋ ਫੜ ਕੇ ਗੋਲੀ ਵੀ ਚੱਲੀ, ਤਿੰਨ ਗੋਲੀਆਂ ਵੱਜੀਆਂ ਜੀ ਦੁਕਾਨ ਤੇ।
ਜਿਹਨਾਂ ਕੋਲ ਮੋਬਾਈਲ ਦਿੱਤਾ।
ਕਿਸ ਚੀਜ਼ ਦੀ ਦੁਕਾਨ ਸੀ ਆਪਣੀ?
ਮੇਰਾ ਜੀ ਮੈਡੀਕਲ ਸਟੋਰ ਜੀ।
ਅੱਛਾ, ਤਿੰਨ ਗੋਲੀਆਂ ਵੀ ਵੱਜੀਆਂ ਹੈ।
ਹਾਂਜੀ, ਤਿੰਨ ਗੋਲੀਆਂ ਹੀ ਵੱਜੀਆਂ ਜੀ।
ਤੇ ਉਹ ਇਸ ਵਕਤ ਉਹ ਤੁਸੀਂ ਆਪਣੇ ਮਤਲਬ ਉਹਨਾਂ ਨੂੰ ਫੜ ਲਿਆ ਹੈ?
ਹਾਂਜੀ ਜੀ, ਫੜ ਵੀ ਲਿਆ, ਪੁਲਿਸ ਨੂੰ ਫੜਾਤਾ, ਜੋ ਮੌਕੇ ਦੇ ਨਾਲ ਜਿਹੜਾ ਵੀ ਪਿਸਤੌਲ ਫੜਿਆ ਗਿਆ ਉਹ ਵੀ ਨਾਲ ਫੜਾਤਾ ਜੀ।
ਮੋਟਰਸਾਈਕਲ ਵੀ ਨਾਲ।
ਮੋਟਰਸਾਈਕਲ ਵੀ ਹੈਗਾ ਸੀ, ਇੱਕ ਬਾਈਕ ਸੀ।
ਤੇ ਕੋਈ ਗਾਂ ਰਾਹੇ ਬਗਾਹੇ ਕੋਈ ਇਹੋ ਜਿਹੀ ਕੋਈ ਘਟਨਾ ਗੱਲਬਾਤ ਹੋਈ ਹੋਵੇ ਕਿਸੇ ਦੇ?
ਨਹੀਂ ਨਹੀਂ ਭਾਈ, ਮੇਰੇ ਆਈ ਦਾ ਕੋਈ ਰੌਲਾ ਨਹੀਂ। ਹਾਂ,
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਭਾਈ ਜੋ ਬਣਦਾ ਮੇਰਾ ਇਨਸਾਫ ਦਵਾਇਆ ਜਾਵੇ, ਜੋ ਮੇਰਾ ਨੁਕਸਾਨ ਹੋਇਆ। ਮੈਂ ਗਰੀਬ ਘਰ ਦਾ ਬੱਚਾ, ਮੈਂ ਤੇ ਆਪਣੀ ਮਿਹਨਤ ਕਰਕੇ ਖਾਨਾ।
ਮੇਰਾ ਨਾਮ ਲਲਿਤ ਕੁਮਾਰ ਹੈ ਜੀ, ਮੇਰੀ ਮੋਬਾਈਲ ਰਿਪੇਅਰ ਦੀ ਦੁਕਾਨ ਹੈ ਜੀ।
ਹਾਂਜੀ ਵੀਰ ਜੀ, ਜਿਹੜੀ ਜੋ ਘਟਨਾ ਵਾਪਰੀ ਸੀ, ਤੁਸੀਂ ਮਤਲਬ ਕੀ ਕਰ ਰਹੇ ਸੀ ਆਪਣੀ ਦੁਕਾਨ?
ਭਾਜੀ, ਉਹ 4 ਕੁ ਵਜੇ ਦਾ ਟਾਈਮ ਸੀ, ਮੈਂ ਬਾਹਰ ਬੈਠਾ ਹਾਂ ਤੇ ਡਾਕਟਰ ਸਾਹਿਬ ਕੋਲ ਦੋ ਜਣੇ ਆਏ ਆ। ਉਹ ਉਹਨਾਂ ਨੂੰ ਕਹਿੰਦੇ ਵੀ ਪੈਰਾਸੀਟਾਮੋਲ ਟੈਬਲੇਟ ਦਿਓ ਜੇ ਉਹ ਹੈਗੀ ਆ। ਉਹ ਕਹਿੰਦਾ ਹੈਗੀ ਆ, ਤੇ ਦੂਜੇ ਨੂੰ ਕਹਿੰਦਾ ਵੀਰ ਹੈਗੀ ਆ ਜਾ। ਉਹ ਅੰਦਰ ਗਏ ਆ, ਉਸ ਵੇਲੇ ਉਹ ਹਿੱਕ ਤੇ ਪਿਸਟਲ ਰੱਖ ਕੇ ਆਂਦੇ ਜੋ ਕੁਛ ਹੈਗਾ ਕੱਢ ਦੇ। ਉਹ ਫਿਰ ਉਹ ਵੀਰ ਜਿਹੜਾ ਡਾਕਟਰ ਸਾਹਿਬ ਉਹ ਘਾਬਰ ਗਿਆ ਤੇ ਐਂ ਕੀਤਾ ਤੇ ਇੱਕ ਦੋ ਫਾਇਰ ਸਾਈਡ ਤੇ ਵੱਜੇ ਆ, ਤੀਜਾ ਫਾਇਰ ਉਹ ਮੱਥੇ ਤੇ ਹੀ ਕਰਨ ਲੱਗਾ ਤੇ ਉਹਨੂੰ ਫੋਨ ਅਚਾਨਕ ਅੱਗੇ ਕਰਤਾ, ਨਹੀਂ ਤੇ ਉਹਦੀ ਮੌਤ ਸੀ ਅੱਜ।
ਹੁਣ ਤੁਸੀਂ ਵੀ ਦੁਕਾਨਦਾਰ ਹੋ, ਇਹੋ ਜਿਹੇ ਮਾਹੌਲ ਦੇ ਵਿੱਚ ਕੀ ਮੰਗ ਕੀ ਕਰਦੇ ਹੋ?
ਭਾਜੀ, ਮੰਗ ਇਹੋ ਆ ਵੀ ਸ਼ਹਿਰ ਦੇ ਵਿੱਚ ਕੋਈ ਸੇਫਟੀ ਨਹੀਂ ਹੈਗੀ। ਪਿੱਛੇ ਜੇ ਉਹ ਸੰਗਮ ਪੈਲਸ ਲਾਗੇ ਉੱਥੇ ਵਾਰਦਾਤ ਹੋਈ ਆ। ਇਹ ਭਾਜੀ ਸੇਫਟੀ ਚਾਹੀਦੀ ਆ। ਇਹ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ ਜੇ, ਸ਼ਹਿਰ ਦਾ ਨੁਕਸਾਨ ਹੀ ਨੁਕਸਾਨ। ਸ਼ਰੇਆਮ ਭਾਜੀ ਲੁੱਟਾਂ ਖੋਹਾਂ ਹੁੰਦੀਆਂ ਤੇ ਇਹਦਾ ਕੀ ਕਰਾਂਗੇ?
ਹਾਂਜੀ, ਇਹਦੇ ਵਿੱਚ ਹਰਮਨਦੀਪ ਸਿੰਘ ਸਨ of Gurdev Singh, ਪੁਰਾਣਾ ਬਿਜਲੀ ਘਰ, ਇਹ ਬਾਬਾ ਦੀਪ ਸਿੰਘ ਕਲੀਨਿਕ ਦੇ ਨਾਮ 'ਤੇ ਇਹ ਕਲੀਨਿਕ ਚਲਾਉਂਦਾ ਸੀ।
ਜੋ ਅੱਜ ਸ਼ਾਮ ਦੇ ਕਰੀਬ 4 ਕੁ ਵਜੇ ਦੇ ਕਰੀਬ ਦੋ ਨੌਜਵਾਨ ਇਹਦੇ ਕੋਲ ਆਏ ਤੇ ਲੁੱਟ ਖੋਹ ਦੀ ਨੀਅਤ ਕਰਨ ਦੇ ਨਾਲ ਇਹਨੂੰ ਧਮਕੀ ਦੇਣੀ ਸ਼ੁਰੂ ਕਰਤੀ। ਜੋ ਇਹਦੇ ਵਿੱਚ ਇਸ ਨੇ ਇਹਦੇ ਰੌਲਾ ਪਾਉਣ ਤੇ ਇਹ ਕਾਫੀ ਉੱਥੇ ਹੱਥੋਂ ਪਾਈ ਵੀ ਹੋਏ, ਜਿਹਦੇ ਵਿੱਚ ਦੋ ਨੌਜਵਾਨ ਜਿਹੜੇ ਇਹਨਾਂ ਨੇ ਸਾਨੂੰ ਇਹ ਰਾਉਂਡ ਅਪ ਹੋਏ ਆ, ਜਿਹਦੇ ਵਿੱਚ ਇਹਨਾਂ ਨੇ ਤਿੰਨ ਜਿਹੜੀਆਂ ਗੋਲੀਆਂ ਉਦੋਂ ਵੀ ਮੌਕੇ ਤੇ ਚਲਵਾਈਆਂ ਗਈਆਂ ਇਹਨਾਂ ਵੱਲੋਂ, ਤੇ ਜਿਹਦੇ ਵਿੱਚ ਇੱਕ ਦਾ ਨਾਮ ਕਰਨਵੀਰ ਸਿੰਘ ਸਨ of Karaj Singh, ਇਹ ਕੈਰੋਂ ਦਾ ਰਹਿਣ ਵਾਲਾ ਹੈ, ਤੇ ਦੂਸਰਾ ਨਿਸ਼ਾਨ ਸਿੰਘ ਸਨ of Jarman Singh, ਇਹ ਵੀ ਕੈਰੋਂ ਦਾ ਰਹਿਣ ਵਾਲਾ ਹੈ। ਇਹ ਦੋਵੇਂ ਮੋਟਰਸਾਈਕਲ ਤੇ ਆਏ ਸੀ ਅਤੇ ਲੁੱਟ ਖੋਹ ਕਰਨ ਦੀ ਨੀਅਤ ਨਾਲ ਇਹ ਦੁਕਾਨ ਦੇ ਵਿੱਚ ਐਂਟਰ ਹੋਏ ਸੀ, ਜਿਨ੍ਹਾਂ ਨੂੰ ਕਾਬੂ ਕਰ ਲਿਆ ਗਿਆ ਜੀ।
ਸਰ, ਦੇਖਿਆ ਜਾਵੇ ਕੋਈ ਇਹਨਾਂ ਦਾ ਅਪਰਾਧਿਕ ਪਿਛੋਕੜ ਹੈ ਕੋਈ ਜੀ?
ਨਹੀਂ, ਹਜੇ ਇਸ ਗੱਲ ਨੂੰ ਵੈਰੀਫਾਈ ਅਸੀਂ ਕਰਨ ਡਏ ਹਾਂ ਤੇ ਫਿਲਹਾਲ ਅਸੀਂ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾ ਰਹੀ ਹੈ ਜੀ। ਮੈਂ ਪੱਟੀ ਵਾਸੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਪੁਲਿਸ ਦਾ ਸਹਿਯੋਗ ਦਿਓ ਤਾਂ ਕਿ ਜੋ ਮਾੜੇ ਅਨਸਰ ਆ, ਜੋ ਗਲਤ ਕੰਮ ਕਰਦੇ ਆ, ਨਸ਼ਾ ਵੇਚਦੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਸਕੇ।